Punjab ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨ ਵਿਰੋਧ ਕਰ ਰਹੇ ਸੀਗੇ, ਵਿਰੋਧੀ ਪਾਰਟੀਆਂ ਵੀ ਵਿਰੋਧ ਕਰ ਰਹੀਆਂ ਸੀ ਤੇ ਉਸ ਤੋਂ ਬਾਅਦ ਕੱਲ੍ਹ ਇੱਕ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ ਕਿ Land Pooling Policy ਅਸੀਂ ਵਾਪਸ ਲੈ ਰਹੇ ਹਾਂ। ਲੇਕਿਨ ਅੱਜ ਇਹ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਕੇਵਲ ਇੱਕ ਨੋਟੀਫਿਕੇਸ਼ਨ ਆਈ ਹੈ, ਪੂਰਨ ਤੌਰ ਤਰੀਕੇ ਤੇ ਇਹ ਪਾਲਿਸੀ ਵਾਪਸ ਨਹੀਂ ਲੈਤੀ ਗਈ। ਦੂਜੇ ਪਾਸੇ ਜੋ ਦੇਖਿਆ ਜਾਂਦਾ, ਵਿਰੋਧੀ ਪਾਰਟੀਆਂ ਵਿਰੋਧ ਕਰ ਰਹੀਆਂ ਸੀਗੀਆਂ, ਭਾਜਪਾ ਨੇ ਵੀ ਯਾਤਰਾ ਦਾ ਐਲਾਨ ਕੀਤਾ ਸੀਗਾ ਤੇ ਗੱਲਾਂ ਹੁਣ ਇਹ ਆ ਰਹੀਆਂ ਨੇ ਕਿ ਭਾਜਪਾ ਕਰਕੇ ਵਾਪਸੀ ਹੋਈ ਹੈ ਜਾਂ ਕਿਸਾਨਾਂ ਦਾ ਪ੍ਰਦਰਸ਼ਨ ਰਿਹਾ ਉਹਦੇ ਕਰਕੇ ਵਾਪਸੀ ਹੋਈ। ਸਾਡੇ ਨਾਲ Kewal Singh Dhillon ਮੌਜੂਦ ਨੇ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਬਹੁਤ ਧੰਨਵਾਦ ਜੀ, thank you.
ਕੀ ਲੱਗਦਾ ਤੁਸੀਂ ਜਦੋਂ ਐਲਾਨ ਕੀਤਾ ਸੀ ਕਿ ਅਸੀਂ ਪਟਿਆਲੇ ਤੋਂ 17 ਤਰੀਕ ਤੋਂ ਯਾਤਰਾ ਸ਼ੁਰੂ ਕਰਾਂਗੇ, ਇਹ ਉਹਦੇ ਕਰਕੇ ਪ੍ਰਭਾਵ ਪਿਆ ਜਾਂ ਵਾਕਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੱਗਿਆ, ਉਹ ਕਹਿ ਰਹੇ ਨੇ ਭਾਈ ਸਾਨੂੰ ਤਾਂ ਕਿਸਾਨਾਂ ਦੇ ਹੱਕ ਕਰਕੇ ਸਾਨੂੰ ਵਾਪਸ ਲੈਣਾ ਪਏਗਾ?
ਦੇਖੋ, ਗੱਲ ਇਹ ਆ ਕਿ ਇਹ ਕੁੱਲ ਮਿਲਾ ਕੇ ਜਿਹੜੀ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਕਿ ਜਿਹੜੀ Land Pooling Policy ਉਹ punjab ਨੂੰ ਤਬਾਹ ਕਰਨ ਵਾਲੀ ਸੀ। ਇਹਦੇ ਵਿੱਚ ਜਿਹੜਾ ਕਿਸਾਨੀ ਜਿਹੜੇ ਸੰਘਰਸ਼ ਕੀਤਾ ਕਿਸਾਨਾਂ ਨੇ, ਉਹਦਾ ਬਹੁਤ ਵੱਡਾ ਰੋਲ ਆ ਤੇ ਪੋਲੀਟੀਕਲ ਪਾਰਟੀਆਂ ਦਾ, ਜਿਵੇਂ ਭਾਰਤੀ ਜਨਤਾ ਪਾਰਟੀ ਨੇ ਮਜ਼ਬੂਤ ਆਵਾਜ਼ ਉਠਾਈ ਔਰ ਅਸੀਂ ਕਿ ਇਹਦੇ ਵਿੱਚ ਯਾਤਰਾ ਵੀ ਕੱਢਾਂਗੇ। ਸਾਡੇ ਕਾਰਜਕਾਰੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਥੱਲੇ ਅਸੀਂ ਸਾਰੇ ਉਸ ਪਿੰਡਾਂ ਵਿੱਚ ਜਾਵਾਂਗੇ। ਕੱਲ੍ਹ ਉਹਦੇ ਵਿੱਚ ਬਹੁਤ ਡਿਟੇਲ 'ਚ ਮੀਟਿੰਗ ਹੋਈ ਸੀ ਕਿ ਪਿੰਡ ਪਿੰਡ ਜਾ ਕੇ ਅਸੀਂ ਲੋਕਾਂ ਦੇ ਨਾਲ ਖੜਾਂਗੇ, punjab ਦੇ ਕਿਸਾਨਾਂ ਨਾਲ ਖੜਾਂਗੇ, ਤਾਂ ਕਿ ਇਹ ਜਿਹੜੀ ਪਾਲਿਸੀ ਕੀਤੀ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਇਹ ਬਹੁਤ ਵੱਡਾ ਇੱਕ ਵਿਸ਼ਾ, ਸੰਕਟ ਦਾ ਵਿਸ਼ਾ ਤੁਸੀਂ ਕਹਿ ਲਓ, ਚਿੰਤਾ ਦਾ ਵਿਸ਼ਾ ਕਹਿ ਲਓ, punjab ਨੂੰ ਬਰਬਾਦ ਕਰਨ ਵਾਲੀ ਪਾਲਿਸੀ ਸੀਗੀ। ਸੋ ਸਾਰੇ ਇਹਦੇ ਵਿੱਚ ਬੜੀ ਚਿੰਤਾ ਦੇ ਵਿੱਚ ਸੀਗੇ, ਇਸ ਗੱਲ 'ਤੇ ਬੜੀ ਲੋਕਾਂ ਨੂੰ ਬੜਾ ਇਸ ਗੱਲ ਦਾ ਬਹੁਤ ਦੁੱਖ ਸੀਗਾ। ਪਰ ਜਦੋਂ ਹੁਣ ਇਹ ਗੱਲ ਕੱਲ੍ਹ ਹੋਈ ਆ, ਅੱਜ ਵੀ ਅਸੀਂ ਇਸ ਗੱਲ, ਜਿਵੇਂ ਤੁਸੀਂ ਹੁਣੇ ਕਿਹਾ, ਸਾਨੂੰ ਹਜੇ ਵੀ ਵਿਸ਼ਵਾਸ ਨਹੀਂ ਵੀ ਕਿ ਜਿਹੜੀ ਪਾਲਿਸੀ ਲਿਆਂਦੀ ਗਈ ਆ, ਇਹ ਜਿਹੜੀ ਦਿੱਲੀ ਦੇ ਜਿਹੜੇ ਲੁਟੇਰੇ ਨੇ, ਦਿੱਲੀ ਤੋਂ ਹਾਰ ਕੇ ਭਾਰਤੀ ਜਨਤਾ ਪਾਰਟੀ ਦੇ ਪਿੱਛੋਂ ਉਹਨਾਂ ਨੇ ਦਿੱਲੀ ਤੋਂ ਹਾਰ ਕੇ ਉਹਨਾਂ ਨੇ ਪਾਲਿਸੀ ਲਿਆਂਦੀ ਸੀ ਕਿ ਕਰੋੜਾਂ ਅਰਬਾਂ ਰੁਪਇਆ punjab ਦੇ ਵਿੱਚੋਂ ਇਕੱਠਾ ਕਰਕੇ ਤਾਂ ਕਿ ਲੁੱਟ ਕੇ ਲੈ ਜਾਣ। ਗੱਲ ਇਹ ਆ ਕਿ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਹਰੇਕ ਨੂੰ ਇਹ ਕੰਧ 'ਤੇ ਲਿਖਿਆ ਹੋਇਆ ਕਿ punjab ਜਿਹੜਾ ਹੈਗਾ ਖੇਤੀ ਪ੍ਰਧਾਨ ਸੂਬਾ। ਖੇਤੀ ਕਿੱਥੇ ਹੁੰਦੀ ਹੈ? ਜ਼ਮੀਨ 'ਤੇ। ਜੇ ਕਿਸਾਨ ਦੀ ਜ਼ਮੀਨ ਹੀ ਖੋਹ ਲਈ, ਜ਼ਮੀਨ ਧੱਕੇ ਨਾਲ ਅਕਵਾਇਰ ਕਰ ਲਈ, ਉਹਨੂੰ ਕਹਿੰਦੇ 200 ਗਜ ਦਾ ਪਲਾਟ ਦੇਵਾਂਗੇ, 1000 ਗਜ ਦਾ ਪਲਾਟ ਦੇਵਾਂਗੇ, ਉਹ ਪਲਾਟ 'ਤੇ ਕੀ ਕਰੇਗਾ? ਜਿਵੇਂ ਕਿਸੇ ਨੇ ਕਿਹਾ ਮੂੰਗਫਲੀਆਂ ਵੇਚੇਗਾ, ਕੀ ਕਰੇਗਾ ਉਹ? ਸੋ ਇਹ ਜਿਹੜੀ ਪਾਲਿਸੀ ਆ, ਇਹ punjab ਨੂੰ ਤਬਾਹ ਕਰਨ ਵਾਲੀ, punjab ਦੇ ਖੇਤੀ ਪ੍ਰਧਾਨ ਸੂਬਾ ਜਿਹੜਾ ਕਿਸੇ ਟਾਈਮ ਸਾਰੇ ਹਿੰਦੁਸਤਾਨ ਨੂੰ ਜਿਹੜਾ ਅਨਾਜ ਪੈਦਾ ਕੀਤਾ punjab ਨੇ ਕੀਤਾ, ਸੋ ਹੁਣ ਉਹਨੂੰ ਤਬਾਹ ਕਰਨ ਵਾਲੀ ਪਾਲਿਸੀ ਸੀ। 65,553 ਏਕੜ ਜ਼ਮੀਨ ਇਹਨਾਂ ਨੇ ਅਕਵਾਇਰ ਕਰਨੀ ਸੀ। ਉਹ ਅਕਵਾਇਰ ਕਰਕੇ ਕਰੋੜਾਂ ਰੁਪਏ ਇਕੱਠਾ ਕਰਕੇ ਇਹਨਾਂ ਨੇ ਜਿਹੜੇ ਆਉਣ ਵਾਲੀਆਂ ਇਲੈਕਸ਼ਨਾਂ ਜਾਂ ਜਿਹੜੇ punjab ਦੇ ਵਿੱਚ ਵਾਅਦੇ ਕੀਤੇ ਸੀ ਮਹਿਲਾਵਾਂ ਨਾਲ, ਸਾਡੀਆਂ ਭੈਣਾਂ ਨਾਲ, ਉਹਨਾਂ ਨੂੰ ਵਾਪਸ ਦੇਣ ਲਈ ਇਹਨਾਂ ਦੀ ਇੱਕ ਕੋਝੀ ਸਕੀਮ ਸੀ। ਮੈਨੂੰ ਤਾਂ ਲੱਗਦਾ ਵੀ ਲੁੱਟ ਕੇ, ਜਿਵੇਂ ਬਿਹਾਰ ਦੀ ਇਲੈਕਸ਼ਨ, ਇਹ punjab ਨੂੰ ਲੁੱਟਣ ਆਏ ਸੀ। ਪਰ ਲੋਕਾਂ ਦਾ ਇਹਦੇ 'ਚ ਜਿਹੜਾ ਕਿਸਾਨ ਯੂਨੀਅਨ ਦਾ, punjab ਦੇ ਕਿਸਾਨਾਂ ਦਾ, ਪਿੰਡਾਂ ਦੇ ਵਿੱਚ ਜਿਹੜਾ ਇੱਕ ਵੀ ਹਰੇਕ ਕਿਸਾਨ, ਦੇਖੋ ਆਪਾਂ punjab ਜਿਹੜਾ ਹੈਗਾ ਉਹ ਪਿੰਡਾਂ 'ਚ ਵਸਦਾ।
ਬਿਲਕੁਲ।
ਪਿੰਡਾਂ 'ਚ ਕੌਣ ਵਸਦਾ? ਕਿਸਾਨ ਵਸਦੇ ਆ। ਕਿਸਾਨ ਕੋਲੇ ਇੱਕ ਪੂੰਜੀ ਆ, ਉਹਦੀ ਜ਼ਮੀਨ ਆ। ਜੇ ਉਹਦੀ ਜ਼ਮੀਨ ਹੀ ਖੋਹ ਲਈ ਤਾਂ ਉਹਦੇ ਕੋਲੇ ਉਹਦੀ ਕੋਈ ਗੱਲ, ਉਹਦੀ ਕੋਈ ਗੱਲ ਖਤਮ ਹੋ ਗਿਆ, ਮਤਲਬ ਉਹ ਤਬਾਹ ਹੋ ਗਿਆ। ਆਪਣੇ ਕੋਲੇ ਨਾ ਤਾਂ ਅਨਾਜ ਹੋਣਾ, ਨਾ ਨਾ ਆਪਣੇ ਡੰਗਰ ਪਸ਼ੂ, ਦੁੱਧ, ਬੱਚੇ ਆਪਣੇ ਕਿੱਥੋਂ ਖਾਣਾ ਪਾਣੀ ਖਾਣਗੇ? ਔਰ ਉਸ ਤੋਂ ਬਾਅਦ ਜਿਹੜਾ ਖੇਤ ਮਜ਼ਦੂਰ ਆ, ਉਹ ਮਜ਼ਦੂਰੀ ਕਿੱਥੋਂ ਕਰੇਗਾ? ਉਹਦਾ ਆਪਦਾ ਪਰਿਵਾਰ ਕਿਵੇਂ ਪਾਲੇਗਾ? ਉਸ ਤੋਂ ਅੱਗੇ ਲੈ ਕੇ ਜੋ ਦਾਣਾ ਮੰਡੀਆਂ 'ਚ ਆਉਂਦਾ, ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਮੰਡੀਆਂ 'ਚ ਆੜ੍ਹਤੀਆਂ ਦਾ ਕੰਮ ਕਿਵੇਂ ਚੱਲੇਗਾ? ਔਰ ਉੱਥੋਂ ਜਦੋਂ ਮੰਡੀਆਂ 'ਚੋਂ ਆਪਣੀ ਜਿਣਸ ਲੈ ਕੇ ਆਉਂਦਾ, ਪੈਸਾ ਜੱਟ ਦੇ ਹੱਥ, ਥੋੜ੍ਹਾ ਬਹੁਤਾ ਕਿਸਾਨ ਦੇ ਹੱਥ ਆਉਂਦਾ, ਫਿਰ ਉਹ ਆਪਦਾ ਬਾਜ਼ਾਰ 'ਚ ਜਾ ਕੇ ਜਿਹੜਾ ਦੁਕਾਨਦਾਰਾਂ ਤੋਂ ਕੋਈ ਖਰੀਦੋ ਫਰੋਖਤ ਕਰਦਾ। ਤਾਂ ਕੁੱਲ ਮਿਲਾ ਕੇ ਇਹ ਜਿਹੜੀ ਪਾਲਿਸੀ ਆ, ਪੰਜਾਬ ਨੂੰ ਤਬਾਹ ਕਰਨ ਵਾਲੀ ਸੀ। ਸੋ ਜਿਹੜੀ ਇਹ ਹੁਣ ਵਾਪਸ ਲਈ ਗਈ ਹੈ, ਹਜੇ ਵੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਬਹੁਤ ਅਸੀਂ ਇਹਦਾ welcome ਕਰਦੇ ਹਾਂ ਕਿ ਇਹ ਸਾਰਿਆਂ ਦਾ ਇਕੱਠਾ ਮਿਲ ਮਿਲਾ ਕੇ ਜਿਹੜਾ ਇੱਕ ਹੱਲਾ ਮਾਰਿਆ ਗਿਆ ਸਾਰੇ ਇਹਦੇ 'ਚ, because Punjab ਦੇ ਜਿਹੜੇ ਲੋਕ ਆ ਨਾ ਪਿੰਡਾਂ ਵਾਲੇ, ਉਹ ਦੇਖੋ ਤੁਹਾਡੀ ਕੋਈ ਗੱਲ ਇਸ ਤਰ੍ਹਾਂ ਗੱਲ ਨਹੀਂ ਉਹ ਜਰਦੇ। ਉਹਨਾਂ ਨੇ ਪਿੰਡਾਂ 'ਚ ਬੋਰਡ ਲਾਤੇ ਕਿ ਆਮ ਆਦਮੀ ਦਾ ਪਾਰਟੀ ਸਾਡੇ ਪਿੰਡ 'ਚ ਨਾ ਵੜੇ, ਨਾ ਚਾਹੇ ਉਹ ਲੀਡਰ ਆ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਰਕਰ ਆ, ਚਾਹੇ ਉਹ ਸਰਕਾਰੀ ਮੁਲਾਜ਼ਮ ਆ, ਜਿਹੜਾ ਜ਼ਮੀਨ ਦੇ ਬਾਰੇ ਗੱਲ ਕਰੇਗਾ ਸਾਡੇ ਪਿੰਡ 'ਚ ਨਾ ਵੜੇ। ਸੋ ਇਹ ਜਿਹੜੀ ਇਦੂ ਜੀ ਇੰਨੀ ਗੱਲ ਜਿਹੜੀ ਕਿਸਾਨਾਂ ਨੇ ਕੀਤੀ, ਕਿਸਾਨ ਯੂਨੀਅਨਸ ਨੇ ਇਹਦੇ ਲਈ ਬਹੁਤ ਇਕੱਠ ਕੀਤਾ, ਲੋਕਾਂ ਨੂੰ ਸਮਝਾਇਆ, ਔਰ ਜਿਹੜੀ ਪੋਲੀਟੀਕਲ ਪਾਰਟੀਆਂ ਸਾਰਿਆਂ ਨੇ ਰੌਲਾ ਪਾਇਆ। ਸਾਡੀ ਭਾਰਤੀ ਜਨਤਾ ਪਾਰਟੀ ਨੇ ਵੀ ਇਹਦੇ ਉੱਪਰ ਸਖਤ ਆਵਾਜ਼ ਉਠਾਈ ਕਿ ਸਭ ਤੋਂ ਮਾੜਾ, ਅਸੀਂ ਇਹਦੇ ਲਈ ਕਿੱਥੋਂ ਤੱਕ ਵੀ ਜਾਣਾ ਪਏ ਕਿਸਾਨਾਂ ਨਾਲ ਅਸੀਂ ਡਟ ਕੇ ਖੜਾਂਗੇ। ਸਰਬ ਪਾਰਟੀ ਜਿਹੜੀ ਕਿਸਾਨ ਸੰਯੁਕਤ ਪਾਰਟੀ ਜਿਹੜੀ ਕਿਸਾਨ ਯੂਨੀਅਨ ਨੇ ਕੀਤੀ ਸੀ, ਮੈਂ ਖੁਦ ਉਹਦੇ 'ਚ ਗਿਆ, ਅਸੀਂ ਉੱਥੇ ਡਟ ਕੇ ਇਹਨਾਂ ਨੂੰ ਸਮਰਥਨ ਦਿੱਤਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਡਟ ਕੇ ਚਟਾਨ ਵਾਂਗੂ ਤੁਹਾਡੇ ਨਾਲ ਖੜ੍ਹੀ ਆ, ਜੇ ਤੁਹਾਡੀ ਜ਼ਮੀਨ ਦੇ ਮਾਮਲੇ 'ਚ ਕਰਨਗੇ ਸਾਨੂੰ ਕੁਛ ਵੀ ਕਰਨਾ ਪਿਆ। ਇਸੇ ਕਰਕੇ ਅਸੀਂ ਕੱਲ੍ਹ ਮੀਟਿੰਗ ਕਰਕੇ ਕਿਹਾ ਕਿ ਯਾਤਰਾ ਕੱਢਾਂਗੇ, ਪਿੰਡ ਪਿੰਡ ਜਾਵਾਂਗੇ, ਕਿਸਾਨਾਂ ਨਾਲ ਖੜਾਂਗੇ, ਜਿੱਥੇ ਵੀ ਜਾਣਾ ਪਿਆ ਉੱਥੇ ਤੱਕ ਜਾਵਾਂਗੇ।
ਢਿੱਲੋਂ ਸਾਹਿਬ, ਇਸ ਤੋਂ ਬਾਅਦ ਜਦੋਂ ਪਾਲਿਸੀ ਵਾਪਸ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਕਿਸਾਨ ਵੱਲੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਸਪੈਸ਼ਲ ਭਾਈ ਸੈਸ਼ਨ ਬੁਲਾਇਆ ਜਾਵੇ, ਸੈਸ਼ਨ ਬੁਲਾ ਕੇ ਉਹਦੇ 'ਚ ਇਹ ਬਿੱਲ ਪਾਸ ਕੀਤਾ ਜਾਵੇ, ਕਿਉਂਕਿ ਇਕੱਲੀ ਨੋਟੀਫਿਕੇਸ਼ਨ ਨਾਲ ਸਾਨੂੰ ਕਹਿੰਦੇ ਸਾਡੀ ਰਾਜੀ ਨਹੀਂ ਹੁੰਦੀ, ਸਾਨੂੰ ਹਜਮ ਨਹੀਂ ਹੋਈ ਗੱਲ ਇਹ।
ਨਹੀਂ, ਇਹ ਕਿਸਾਨ ਇਹਦੀ ਗੱਲ ਵੀ ਹਾਜ਼ਮ ਨਹੀਂ ਹੋਈ। ਉਹ ਕਿਉਂ? ਉਹਨਾਂ ਦੇ ਖਾਸਾ ਉਹਨਾਂ ਨੂੰ ਇਹ ਗੱਲ ਦੀ ਸ਼ੱਕ ਆ ਕਿ ਜਿਹੜੀ ਇਹਨਾਂ ਨੀਤੀਆਂ ਨੇ ਨਾ, ਇਹਨਾਂ ਨੂੰ ਨੀਤ ਨੂੰ ਦੇਖਦੇ ਹੋਏ ਵੀ ਜਿਵੇਂ ਪਹਿਲਾਂ ਪਾਲਿਸੀ ਬਣਾਤੀ, ਹੁਣ ਜਿਹੜੇ ਜਿਵੇਂ ਮਾਨਯੋਗ ਹਾਈ ਕੋਰਟ ਨੇ ਵੀ ਸਟੇ ਕਰਤੀ, ਉਹਨਾਂ ਨੇ ਕਿਹਾ ਵੀ ਤੁਸੀਂ ਇਨਵਾਇਰਨਮੈਂਟ ਜਿਹੜੀ ਇਹਦੀ ਹੈਗੀ ਆ ਕਿ ਤੁਸੀਂ ਪਹਿਲਾਂ ਸਟੱਡੀ ਕੀਤੀ ਆ, ਬਹੁਤ ਕੁਝ ਕਰਨਾ ਪੈਂਦਾ ਜਦੋਂ ਤੁਸੀਂ ਅਰਬਨਾਈਜੇਸ਼ਨ ਕਰਦੇ ਹੋ। ਸੋ ਉਹਦੇ ਵਿੱਚ ਇਹਨਾਂ ਨੇ ਕੁਝ ਨਹੀਂ ਸੀ ਕੀਤਾ। ਹਜੇ ਵੀ ਉਹਨਾਂ ਦਾ ਖਾਸਾ ਜਿਹੜਾ ਬਿਲਕੁਲ ਸਹੀ ਆ, ਉਹਨਾਂ ਨੂੰ ਇਹ ਲੱਗਦਾ ਵੀ ਕਿਤੇ ਸਾਨੂੰ ਇਹ ਨਹੀਂ ਲੱਗਦਾ ਵੀ ਕਿਸੇ ਟਾਈਮ ਇਹ ਜਿਹੜੀ ਪਾਲਿਸੀ ਹੁਣ ਲਿਆ ਕੇ ਕੱਲ੍ਹ ਉਹ ਚੀਜ਼ਾਂ ਕਰੈਕਟ ਕਰਕੇ ਬਾਅਦ 'ਚ ਕਿਤੇ ਇਹ ਨਾ ਹੋਣ ਵੀ ਕਿਤੇ ਦੁਬਾਰਾ ਫੇਰ ਇਹ ਪਾਲਿਸੀ ਲੈ ਆਉਣ। ਸੋ ਇਹਦੇ ਵਿੱਚ ਜੇ ਕੈਬਨਿਟ 'ਚ ਲਿਜਾਣੀ ਪੈਂਦੀ ਹੈ, ਕੈਬਨਿਟ 'ਚ ਉਹਨੂੰ ਇਹਦੀ ਬੰਦ ਕਰਕੇ ਮਾਫ ਕਰਕੇ ਵੀ ਖਤਮ ਹੋ ਗਈ ਪਾਲਿਸੀ ਨੂੰ ਖਾਰਜ ਕਰਕੇ ਤਾਂ ਅਨਾਉਂਸਮੈਂਟ ਕੀਤੀ ਜਾਵੇ। ਜੇ ਵਿਧਾਨ ਸਭਾ 'ਚ ਪਾਸ ਕਰਨਾ ਪੈਂਦਾ ਤਾਂ ਕਰਨਾ ਪਵੇ। ਕਿਸਾਨ ਓਨੀ ਦੇਰ ਅਸੀਂ ਵੀ ਇਹ ਮੰਗ ਕਰਦੇ ਹਾਂ ਕਿ ਪਾਲਿਸੀ ਨੂੰ ਸਿਰੇ ਤੋਂ ਖਾਰਜ ਕੀਤਾ ਜਾਵੇ।
ਜਿਵੇਂ ਜਦੋਂ ਵਿਰੋਧ ਹੋ ਰਿਹਾ ਸੀਗਾ ਆਮ ਆਦਮੀ ਪਾਰਟੀ ਵੱਲੋਂ ਪਾਲਿਸੀ ਬਾਰੇ ਫਾਇਦੇ ਗਿਣਾਏ ਜਾ ਰਹੇ ਸੀਗੇ, ਭਾਜਪਾ ਕਹਿੰਦੀ ਸੀ ਵਿਰੋਧੀ ਹੈ, ਉਸੇ ਪਾਸੇ ਕਾਂਗਰਸ ਕਹਿੰਦੀ ਸੀ ਭਾਈ ਇਹ ਤਾਂ ਖੇਡ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਪਾਲਿਸੀ ਲਈ ਭਾਜਪਾ ਪਿੰਡਾਂ ਦੇ ਵਿੱਚ ਜਾਂਦੀ, ਉਹਨੂੰ ਜ਼ਰੀਆ ਮਿਲ ਗਿਆ, ਕੋਸ਼ਿਸ਼ ਮਿਲ ਗਈ, ਲੇਕਿਨ ਹੁਣ ਵਾਪਸੀ ਹੁੰਦੀ ਹੈ, ਹੁਣ ਕਿਵੇਂ ਉਹਨਾਂ ਦਾ ਕੀ ਜਵਾਬ ਦੇਣਾ ਚਾਹੋਗੇ ਤੁਸੀਂ ਕਾਂਗਰਸ ਨੂੰ?
ਉਹ ਮੈਂ ਅੱਗੇ ਵੀ ਤੁਹਾਨੂੰ ਜਵਾਬ ਦਿੱਤਾ ਸੀ, ਤੁਸੀਂ ਮੈਨੂੰ ਪਹਿਲਾਂ ਵੀ ਸਵਾਲ ਕੀਤਾ ਸੀ, ਉਦੋਂ ਵੀ ਮੈਂ ਕਿ ਉਸ ਦਿਨ ਵੀ ਇਹੀ ਕਿਹਾ ਸੀ ਕਿ ਭਾਜਪਾ ਕੋਈ ਪੋਲੀਟਿਕਸ ਨਹੀਂ ਕਰਦੀ।
ਇਹ ਜਿਹੜੀ ਤੁਸੀਂ ਕਾਂਗਰਸ ਵਾਲਿਆਂ ਦੀ ਗੱਲ ਕਰਦੇ ਹੋ ਕਿ ਭਾਜਪਾ ਤੇ ਆਮ ਆਦਮੀ ਮਿਲੇ ਹੋਏ ਆ, ਇਹ ਬਿਲਕੁਲ ਗਲਤ ਆ। ਅਸੀਂ ਕਿਹਾ ਸੀ ਭਾਰਤ ਪੰਜਾਬ ਜਿਹੜੀ BJP punjab ਆ, ਉਹ ਕਿਸਾਨ ਨਾਲ ਡਟ ਕੇ ਖੜ੍ਹੀ ਹੈ, ਖੜ੍ਹੀ ਰਹੇਗੀ ਔਰ ਇਹ ਪਾਲਿਸੀ ਜਿੰਨੀ ਦੇਰ ਵਾਪਸ ਨਹੀਂ ਲੈਂਦੇ, ਅਸੀਂ ਚਟਾਨਾਂ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਔਰ ਖੜ੍ਹੇ ਰਹਾਂਗੇ। ਅੱਜ ਉਸੇ ਤਰਜ਼ 'ਤੇ ਅਸੀਂ ਖੜ੍ਹੇ ਹਾਂ, ਫਿਰ ਖੜ੍ਹੇ ਹਾਂ। ਅੱਜ ਫਿਰ ਕਹਿੰਦੇ ਹਾਂ ਕਿ ਪਾਲਿਸੀ ਨੂੰ ਸਿਰੇ ਤੋਂ ਨਕਾਰਿਆ ਜਾਵੇ। ਜਿਹੜੀ ਵੀ ਇਹਦੀ ਚੀਜ਼ ਦੀ ਕੋਈ ਕੈਬਨਿਟ 'ਚ ਲਿਜਾਣੀ ਪੈਂਦੀ ਆ, ਕੋਈ ਵਿਧਾਨ ਸਭਾ ਤੋਂ ਪਾਸ ਕਰਨਾ ਪੈਂਦਾ, ਜੋ ਕੁਛ ਵੀ ਕਰਨਾ ਪੈਂਦਾ, ਇਹਨੂੰ ਬਿਲਕੁਲ ਖਾਰਜ ਕੀਤਾ ਜਾਵੇ।
ਕੀ ਲੱਗਦਾ ਫਿਰ ਜਿਹੜੀ ਤੁਹਾਡੀ ਯਾਤਰਾ ਸੀਗੀ ਉਹ ਹੁਣ ਮੁੜ ਤੋਂ ਦੁਬਾਰਾ ਚਾਲੂ ਕਰੋਗੇ ਜਾਂ ਕੋਈ ਹੋਰ ਦੂਜਾ ਰੂਪ ਦਿਓਗੇ, ਮੋੜ ਦਿਓਗੇ?
ਨਹੀਂ, ਦੇਖੋ ਗੱਲ ਇਹ ਆ ਵੀ ਅਸੀਂ ਕੋਈ ਇਹਦਾ ਪੋਲੀਟੀਕਲ ਲਾਹਾ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਕਿਸਾਨਾਂ ਦੇ ਨਾਲ ਜੈਨੂਅਨ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਅਸੀਂ ਤਾਂ ਕਿਸਾਨਾਂ ਦੇ ਨਾਲ ਜੈਨੂਅਨ ਖੜ੍ਹੇ ਹਾਂ। ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਐਸ ਕਰਕੇ ਖੜ੍ਹੇ ਹਾਂ ਕਿ ਕਿਸਾਨ ਤੋਂ ਜੇ ਕਿਸਾਨ ਨਾ ਹੋਊਗਾ, punjab ਜਿਹੜਾ ਹੈਗਾ punjab ਤਬਾਹ ਹੋ ਜਾਏਗਾ, ਕਿਸਾਨ ਤਬਾਹ ਹੋ ਜਾਏਗਾ, ਆਪਣੇ ਪਰਿਵਾਰ ਤਬਾਹ ਹੋ ਜਾਣਗੇ। ਜੱਦੀ ਜਾਇਦਾਦ ਬਣਾਈ ਕਿਸੇ ਕਿਸਾਨ ਨੇ, ਉਹਦੇ ਪੁੱਤ, ਉਹਦੇ ਦਾਦੇ ਪੜਦਾਦੇ ਤੋਂ ਲੈ ਕੇ ਜ਼ਮੀਨ ਚੱਲੀ ਆ ਰਹੀ ਆ, ਉਹ ਚੱਲੀ ਆ ਰਹੀ ਆ। ਜਿਵੇਂ ਤੁਸੀਂ ਗੱਲ ਕੀਤੀ, ਤੁਸੀਂ ਵੀ ਮਾਲਵੇ ਤੋਂ, ਮੈਂ ਵੀ ਮਾਲਵੇ ਤੋਂ, ਆਪਣੇ ਤਾਂ ਉੱਥੇ ਬੱਚਿਆਂ ਦੇ ਮੁੰਡਿਆਂ ਦੇ ਵਿਆਹ ਨਹੀਂ ਹੁੰਦੇ ਜ਼ਮੀਨ ਤੋਂ ਬਗੈਰ। ਉਹ ਪੁੱਛਦੇ ਵੀ ਇਹ ਮੁੰਡੇ ਦਾ ਸ਼ਾਕ ਕਰਨਾ, ਮੁੰਡੇ ਨੂੰ ਰਿਸ਼ਤਾ ਕਰਨਾ, ਵਿਆਹ ਕਰਨਾ, ਇਹਦੇ ਕੋਲ ਕਿੰਨੇ ਕਿੱਲੇ ਜ਼ਮੀਨ ਆ? ਤੋਂ ਜਦੋਂ ਜ਼ਮੀਨ ਹੀ ਖੁੱਸ ਗਈ ਤਾਂ ਆਪਣੇ ਕੋਲ ਰਿਹਾ ਕੀ? ਸੋ ਇਸ ਕਰਕੇ ਅਸੀਂ ਇਹਦਾ ਕੋਈ ਪੋਲੀਟੀਕਲ ਲਾਹਾ ਨਹੀਂ। ਅਸੀਂ ਕਿਸਾਨਾਂ ਨਾਲ ਪਹਿਲਾਂ ਵੀ ਕਹਿੰਦੇ ਹਾਂ, ਹੁਣ ਵੀ ਕਹਿੰਦੇ, ਅਸੀਂ ਕਿਸਾਨਾਂ ਨਾਲ ਡਟ ਕੇ ਖੜ੍ਹੇ ਹਾਂ ਔਰ ਚਟਾਨ ਵਾਂਗੂ ਖੜ੍ਹੇ ਹਾਂ।
ਮੇਰਾ ਆਖਰੀ ਸਵਾਲ ਇਹ ਰਹੂਗਾ ਕਿ ਤੁਸੀਂ ਜਦੋਂ ਵਿਰੋਧ ਹੋਇਆ ਕਿਸਾਨਾਂ ਦੇ ਨਾਲ ਖੜ੍ਹੇ, ਕੀ ਹੁਣ ਕਿਸਾਨਾਂ ਦਾ ਭਾਜਪਾ ਦੇ ਹੱਕ ਦੇ ਵਿੱਚ ਇੱਕ ਵਿਸ਼ਵਾਸ ਬਣ ਰਿਹਾ? ਆਉਣ ਵਾਲੀ 2027 ਦੀ ਚੋਣਾਂ ਦੇ ਵਿੱਚ ਕੋਈ ਨਾ ਕੋਈ ਲਾਭ ਮਿਲ ਸਕਦਾ ਹੈ? ਕਿਉਂਕਿ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ, ਤੁਸੀਂ ਹੱਕ ਦੇ ਵਿੱਚ ਗਏ, ਕਿਸਾਨਾਂ ਦਾ ਕਿਤੇ ਨਾ ਕਿਤੇ ਤੁਹਾਨੂੰ ਕੋਈ ਮਿਲਿਆ ਸਾਥ?
ਦੇਖੋ ਗੱਲ ਇਹ ਆ ਕਿ ਕਿਸਾਨ ਜਿਹੜੇ ਸਾਡੇ ਭਰਾ ਨੇ, ਬੜੇ ਸੂਝਵਾਨ ਨੇ। ਜਿਹੜਾ ਆਦਮੀ ਖੇਤੀ ਕਰਦਾ, ਮਿਹਨਤ ਕਰਦਾ, ਉਹਨੂੰ ਸਾਰੀ ਗੱਲ ਦਾ ਪਤਾ ਹੁੰਦਾ, ਉਹਨੂੰ ਇਹ ਪਤਾ ਵੀ ਸਾਡੇ ਨਾਲ ਕੌਣ ਖੜ੍ਹਾ। ਸੋ ਇਸ ਕਰਕੇ ਹੁਣ ਇਹੀ ਨਹੀਂ ਹੈਗਾ, ਹੁਣ ਦੇਖੋ ਟਰੰਪ ਨੇ ਜਿਹੜੀ ਨੀਤੀ ਸੀ, ਕਿਸਾਨਾਂ ਨੇ ਉਸ ਦਿਨ ਸੰਯੁਕਤ ਕਿਸਾਨ ਜਿਹੜੀ ਇਹਨਾਂ ਨੇ ਪਾਰਟੀ ਬੁਲਾਈ ਸੀ SKM ਨੇ, ਉਹਦੇ 'ਚ ਵੀ ਸਾਨੂੰ ਸਵਾਲ ਪੁੱਛਿਆ ਗਿਆ ਸੀ ਵੀ ਖੇਤੀ ਅਤੇ ਡੈਰੀ ਅਤੇ ਫਿਸ਼ਰੀ ਦੇ ਵਿੱਚ ਉਹਨਾਂ ਨੂੰ ਵਹਿਮ ਸੀ ਵੀ ਹੋ ਸਕਦਾ ਅਮਰੀਕਾ ਬਣਾਵੇ, ਪਰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਮੋਦੀ ਜੀ ਨੇ ਡਟ ਕੇ ਕਿਹਾ ਕਿ ਜੋ ਮਰਜ਼ੀ ਹੋ ਜੇ, ਮੈਨੂੰ ਅਮਰੀਕਾ ਨਾਲ ਸਾਹਮਣਾ ਕਰਨਾ ਪਵੇ, ਪਰ ਮੈਂ ਕਿਸਾਨ ਦੇ ਹੱਕ ਵਿੱਚ ਖੜ੍ਹਾਂਗਾ ਔਰ ਖੇਤੀ ਦੇ ਵਿੱਚ ਜਿਹੜਾ ਇੰਪੋਰਟ ਕਰਨਾ ਚਾਹੁੰਦੇ ਆ, ਡੈਰੀ ਦੇ ਵਿੱਚ ਇੰਪੋਰਟ ਕਰਨਾ ਚਾਹੁੰਦੇ ਆ, ਫਿਸ਼ਰੀ ਦੇ ਵਿੱਚ, ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਮੈਂ ਹੋਣ ਨਹੀਂ ਦੇਵਾਂਗਾ। ਉਹਨਾਂ ਨੇ ਅਮਰੀਕਾ ਦੇ ਖਿਲਾਫ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਫੈਸਲਾ ਲਿਆ। ਨਰਿੰਦਰ ਮੋਦੀ ਜੀ ਦੀ ਅਸੀਂ ਇਸ ਗੱਲ 'ਤੇ ਸਲਾਮ ਕਰਦੇ ਹਾਂ।
ਮੇਰਾ ਇੱਕ ਛੋਟਾ ਸਵਾਲ ਹੋਰ ਰਹੇਗਾ ਕਿ ਕਿਸਾਨੀ ਜਿਹੜੀ ਹੁਣ ਤੱਕ ਜੂਝਦੀ ਆ ਰਹੀ ਹੈ ਕਈ ਗੱਲਾਂ ਨੂੰ ਲੈ ਕੇ, ਕਿਸਾਨਾਂ ਦੀ ਕਹਿੰਦੇ punjab ਦੇ ਵਿੱਚ ਇੱਕ ਸੂਬਾ ਖੇਤੀ ਵਾਲਾ ਸੂਬਾ ਮੰਨਿਆ ਜਾਂਦਾ ਹੈ, ਲੇਕਿਨ ਕਿਸਾਨਾਂ ਦੇ ਲਈ ਮਾਰੂ ਪਾਲਿਸੀਆਂ ਬਣਨੀਆਂ, ਉਹਨਾਂ ਨੂੰ ਉਹਦਾ ਹੱਕ ਨਾ ਮਿਲਣਾ, ਕੀ ਲੱਗਦਾ ਭਾਜਪਾ ਦੇ 2027 ਦੇ ਵਿੱਚ ਆਉਣ ਤੋਂ ਬਾਅਦ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਖਤਮ ਹੋ ਜਾਣਗੀਆਂ? ਫਿਰ ਕਿਤੇ ਨਾ ਕਿਤੇ ਹੱਕ ਮਿਲੂ ਪੂਰਾ ਤਰੀਕੇ ਨਾਲ?
ਦੇਖੋ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਭਾਰਤੀ ਜਨਤਾ ਪਾਰਟੀ ਸੈਂਟਰ ਸਰਕਾਰ ਆ, ਉਹ ਕਿਸਾਨਾਂ ਦੇ ਨਾਲ ਨੇ। ਉਹਨਾਂ ਨੇ ਦੇਖੋ ਕਿਸਾਨ ਨਿਧੀ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਜਿਵੇਂ ਹੁਣ ਅਮਰੀਕਾ ਦੇ ਵਿੱਚ ਡਿਸੀਜਨ ਲਿਆ, MSP ਵਧਾਈ। ਦੇਖੋ ਹੁਣ ਉਹਨਾਂ ਨੇ ਕਿੰਨੇ ਕਿੰਨੇ 175 ਰੁਪਏ, 200 ਰੁਪਏ। ਮੈਨੂੰ ਯਾਦ ਆ ਪਹਿਲੀਆਂ ਸਰਕਾਰਾਂ ਵੇਲੇ ਕਦੇ 10 ਰੁਪਏ, ਕਦੇ 20 ਰੁਪਏ MSP ਵੱਧਦੀ ਵੱਧਦੀ ਹੁੰਦੀ ਸੀ। ਹੁਣ ਇਸ ਕਰਕੇ ਹਰੇਕ ਵਾਰੀ 34-35 ਹਜ਼ਾਰ ਕਰੋੜ ਜਿਹੜਾ ਸੈਂਟਰ ਵੱਲੋਂ CC limit ਆਉਂਦੀ ਆ, ਉਹ ਕਿਸਾਨਾਂ ਦੀਆਂ ਫਸਲਾਂ ਚੁੱਕਣ ਬਾਰੇ ਆਉਂਦੀ ਆ। ਸੋ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਉਹ ਕਿਸਾਨਾਂ ਦੀ ਮਜਬੂਰੀਆਂ ਵੀ ਸਮਝਦੀ ਆ ਔਰ ਇਸੇ ਕਰਕੇ ਹੁਣ ਪੰਜਾਬ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਤਾਂ ਪੰਜਾਬ ਦਾ ਭਲਾ ਹੋਏਗਾ।
ਸੋ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਹੜੀ ਗੱਲ ਕਿਸਾਨਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਚੱਲ ਰਹੀ ਸੀ ਕਿ ਕਿਸਾਨੀ ਨੂੰ ਲੈ ਕੇ, ਜਿਹੜਾ ਪੰਜਾਬ ਆ ਉਹ ਖੇਤੀ ਸੂਬਾ ਮੁੱਖ ਮੰਨਿਆ ਜਾਂਦਾ, ਇੱਥੇ ਮੁੱਖ ਖੇਤੀ ਹੁੰਦੀ ਹੈ, ਲੋਕਾਂ ਦਾ ਜਿਹੜਾ ਰੁਜ਼ਗਾਰ ਚੱਲਦਾ ਉਹ ਖੇਤੀ ਦੇ ਨਾਲ ਚੱਲਦਾ, ਧੰਦਾ ਹੁੰਦਾ। ਤੇ ਕਿਸਾਨਾਂ ਨੂੰ ਲੈ ਕੇ ਅੱਜ ਤੱਕ ਜਿਹੜੀ ਪਾਲਿਸੀਆਂ ਬਣ ਰਹੀਆਂ ਸੀਗੀਆਂ, ਉਹਦੇ ਵਿੱਚ ਕਿਸਾਨ ਖੁਸ਼ ਨਹੀਂ ਸੀਗੇ। ਲੇਕਿਨ ਹੁਣ ਲੋਕ ਉਮੀਦ ਕਰ ਰਹੇ ਨੇ ਕਿ ਭਾਜਪਾ ਆਊਗੀ, ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਦੀ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਹੋਊਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera TV।